ਸੁੱਖਾ ਜੀ, ਅੱਜ ਇੱਥੇ ਜਿਹੜੇ ਵੈਬ ਚੈਨਲ ਵਾਲੇ ਸਾਰੇ ਪੱਤਰਕਾਰ ਨੇ ਇਕੱਠੇ ਹੋਏ ਨੇ, ਪਿਛਲੇ ਦਿਨੀ ਕੁਝ ਵੈਬ ਚੈਨਲਾਂ ਦੇ ਖਿਲਾਫ ਡੀਸੀ ਨੂੰ ਸ਼ਿਕਾਇਤ ਦਿੱਤੀ ਗਈ ਸੀ ਵੀ ਉਹ ਗਲਤ ਕੰਮ ਕਰਦੇ ਜਾਂ ਬਲੈਕਮੇਲ ਕਰਦੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਜੀ, ਚੰਗੀ ਗੱਲ ਆ ਬਹੁਤ। ਸ਼ਿਕਾਇਤ ਦੇਣ ਵਾਲਿਆਂ ਦਾ ਵੀ ਧੰਨਵਾਦ ਆ ਪਹਿਲਾਂ ਤਾਂ ਇਸ ਗੱਲ ਦਾ ਵੀ ਉਹਨਾਂ ਨੇ ਇਹ ਮੁੱਦਾ ਚੁੱਕਿਆ। ਹਾਂ, ਇਹ ਮੁੱਦਾ ਚੁੱਕਣ ਤੋਂ ਪਹਿਲਾਂ ਇਹ ਵਿਚਾਰ ਜ਼ਰੂਰ ਕਰ ਲੈਣੀ ਚਾਹੀਦੀ ਸੀ ਵੀ ਉਹ ਵੈੱਬ ਚੈਨਲ ਕਿਹੜੇ ਨੇ ਜਿਹੜੇ ਲੋਕਾਂ ਨੂੰ ਬਲੈਕਮੇਲ ਕਰਦੇ ਨੇ, ਜਿਹੜੇ ਲੋਕਾਂ ਲੋਕ ਮੁੱਦਿਆਂ ਦੀ ਗੱਲ ਨਾ ਕਰਕੇ ਸਿੱਧੇ ਤੌਰ ਤੇ ਚਾਪਲੂਸੀ ਕਰਕੇ ਜਿਹੜੇ ਸਰਕਾਰੇ ਦੁਆਰੇ ਆਪਣੀ ਪਹੁੰਚ ਬਣਾਉਂਦੇ ਨੇ, ਉਹਨਾਂ ਤੋਂ ਸੁਚੇਤ ਰਹਿਣ ਦੀ ਇਹ ਗੱਲ ਜ਼ਰੂਰ ਕਰਨੀ ਚਾਹੀਦੀ ਸੀ। ਕਈ ਹਾਂ, ਇਹ ਵੀ ਗੱਲ ਇੱਕ ਸੱਚ ਆ ਵੀ ਉਹਨਾਂ ਦੇ ਵਿੱਚੋਂ ਜਿਵੇਂ ਕਿ ਜੋਗਿੰਦਰ ਸਿੰਘ ਆਜ਼ਾਦ, ਆਪਣੇ ਆਜ਼ਾਦ ਨੇ, ਉਹਨਾਂ ਦੇ ਪਤਨੀ ਦੇ ਨਾਂ ਤੇ ਅਕਸਰ ਹੀ ਖਬਰਾਂ ਲੱਗਦੀਆਂ ਰਹਿੰਦੀਆਂ ਨੇ, ਨਾ ਤਾਂ ਉਹ ਫੀਲਡ ਦੇ ਵਿੱਚ ਆਉਂਦੀਆਂ ਨੇ ਤੇ ਨਾ ਤਾਂ ਉਹ ਕਿਤੇ ਦੇਖੇ ਨੇ ਅੱਜ ਕੱਲ੍ਹ ਵੀ ਉਹ ਕੌਣ ਨੇ।
ਨਾ ਨਾ ਟੈਪ ਕਰਨਾ।
ਤੇ ਜਦੋਂ ਕਿ ਇਹਨਾਂ ਨੇ ਇਹੋ ਜਿਹੇ ਲੋਕ ਮਤਲਬ ਆਪੇ ਬੀਬਾ ਫਾਫੜੀਆ ਤੇ ਉਹ ਵਾਲੀ ਕਹਾਵਤ ਕਿਤੇ ਮੈਨੂੰ ਸੱਚ ਹੁੰਦੀ ਲੱਗਦੀ ਆ ਵੀ ਦੂਜਿਆਂ ਨੂੰ ਸਿੱਖਿਆ ਦੇਣ ਤੋਂ ਪਹਿਲਾਂ ਸਾਨੂੰ ਖੁਦ ਲਈ ਇਹ ਜਿਹੜਾ ਹੋਣਾ ਚਾਹੀਦਾ।
ਇਹ ਤੁਸੀਂ ਵੀ ਕੋਈ ਕਾਨੂੰਨੀ ਚਾਰਾਜੋਈ ਕਰੋਗੇ ਜਿਹੜੇ ਇਹਨਾਂ ਬੰਦਿਆਂ ਨੇ ਕੀਤਾ ਸਿੱਧਾ ਕਿਹਾ?
ਹਾਂਜੀ ਬਿਲਕੁਲ, ਇਹ ਸਾਥੀ ਜਿਵੇਂ ਸਾਡੇ ਸਾਰੇ ਇਕੱਤਰ ਹੋਏ ਨੇ, ਇਹਨਾਂ ਦਾ ਜੋ ਵੀ ਸੰਬੰਧ ਹੋਊਗਾ ਸਾਰਿਆਂ ਦਾ ਵਿਚਾਰ ਚਰਚਾ ਕਰਕੇ ਇਹ ਜਿਹੜਾ ਵੈੱਬ ਚੈਨਲ ਤੇ ਗਲਤ ਤਰੀਕੇ ਨਾਲ ਜਿਹੜੇ ਸਮਾਜ ਨੂੰ ਕੁਰਾਹੇ ਪਾਉਣ ਦੀਆਂ ਗੱਲਾਂ ਕਰਦੇ ਨੇ ਜਾਂ ਫਿਰ ਲੋਕਾਂ ਨੂੰ ਬਲੈਕਮੇਲ ਕਰਦੇ ਨੇ, ਉਹਨਾਂ ਨੂੰ ਨੰਗਾ ਚਿੱਟਾ ਵੀ ਕੀਤਾ ਜਾਊਗਾ। ਤੇ ਬਾਕੀ ਜਿਹੜੇ ਸਾਥੀ ਸਾਡੇ ਸਾਰੇ ਅੱਜ ਇਕੱਠੇ ਹੋਏ ਨੇ ਤੇ ਇਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਜਿੱਦਾਂ ਵੀ ਅਗਲੀ ਰਣਨੀਤੀ ਹੋਊਗੀ ਉਹ ਲਿਖੀ ਜਾਊਗੀ।
ਮਾਸਟਰ ਸਾਹਿਬ, ਸਾਰਿਆਂ ਨੂੰ ਇੱਕੋ ਹੀ ਰੱਸੇ ਬੰਨਤਾ ਹੈ, ਇੱਕੋ ਹੀ ਗੱਲ ਕਹਿ ਵੀ ਜਿਹੜੇ YouTube channel ਚਲਾਉਂਦੇ ਆ ਜਾਂ ਵੈਬ ਚਲਾਉਂਦੇ ਆ ਵੀ ਸਾਰੇ ਹੀ ਉਹ ਬਲੈਕਮੇਲਰ ਨੇ।
ਹੂੰ ਜੀ।
ਸ਼ਿਕਾਇਤ ਦਿੱਤੀ ਗਈ ਆ ਪੁਲਿਸ ਨੂੰ, ਕਹਿੰਦੇ ਕੰਪਲੇਂਟ ਵੀ ਕਰਾਂਗੇ, ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ, ਇਹਦਾ ਪਹਿਲਾ ਪੱਖ ਤਾਂ ਇਹ ਹੈ ਵੀ ਜਿਹਨਾਂ ਲੋਕਾਂ ਨੇ ਇਹ ਸ਼ਿਕਾਇਤ ਕੀਤੀ ਹੈ ਜਾਂ ਇਹੋ ਜਿਹਾ ਸਟੈਪ ਚੱਕਿਆ, ਇਹ ਨਿਹਾਇਤ ਹੀ ਮਾੜਾ ਹੈ, ਕਿਉਂਕਿ ਉਹਨਾਂ ਦਾ ਫਰਜ਼ ਬਣ ਜਾਂਦਾ ਸੀ ਅਗਰ ਕੋਈ ਰਿਪੋਰਟਰ ਗਲਤੀ ਕਰਦਾ, ਗਲਤੀ ਹੋ ਸਕਦੀ ਹੈ, ਹਰ ਇਨਸਾਨ ਨੂੰ ਗਲਤੀ ਹੋ ਸਕਦੀ ਹੈ, ਬੰਦਾ ਗਲਤੀਆਂ ਦਾ ਪੁਤਲਾ ਹੈ, ਉਹਨੂੰ ਕਲੱਬ 'ਚ ਬੁਲਾਉਂਦੇ, ਇਕੱਠੇ ਹੋ ਕੇ ਗੱਲ ਕਰਦੇ, ਉਹਨੂੰ ਪੁੱਛਦੇ। ਅਗਰ ਉਹ ਗਲਤੀ ਨਾ ਮੰਨਦਾ ਤਾਂ ਅਸੀਂ ਵੀ ਨਾਲ ਲੱਗ ਕੇ ਉਹਨਾਂ ਦੇ ਨਾਲ ਇਹ ਸਟੈਪ ਚੱਕਦੇ, ਪਰੰਤੂ ਇਹ ਸਟੈਪ ਗਲਤ ਚੱਕਿਆ ਗਿਆ। ਸਾਰੇ ਮੀਡੀਆ ਨੂੰ ਬਦਨਾਮ ਕਰਨਾ, ਕੁਝ ਲੋਕਾਂ ਦਾ ਇਹ ਜੋ ਸਟੈਪ ਚੱਕਣ ਦਾ ਇੱਕ ਮੁੱਦਾ ਬਣਾਇਆ ਗਿਆ, ਇਹ ਬਹੁਤ ਨਿਹਾਇਤ ਹੀ ਨਿੰਦਣਯੋਗ ਹੈ। ਔਰ ਮੈਂ ਤਾਂ ਇਹ ਵੀ ਕਹੂੰ ਵੀ ਜਿਹੜੇ ਖਬਰਾਂ ਡੂਢ ਲਾਈਨ ਦੀ ਖਬਰ ਲਾਉਣ ਵਾਲੇ ਰਿਪੋਰਟਰ ਨੇ, ਉਹ ਖਬਰਾਂ ਡੂਢ ਲਾਈਨ ਦੀ ਖਬਰ ਲੱਗਦੀ ਹੈ, ਉਹ ਸਾਨੂੰ ਮੱਤਾਂ ਦੇ ਰਹੇ ਨੇ। ਔਰ ਉਹਨਾਂ ਲੋਕਾਂ ਦੇ ਕੋਲ ਨਵੇਂ ਜ਼ਮਾਨੇ 'ਚ ਕੋਈ ਤਕਨੀਕ ਨਹੀਂ ਹੈ, ਕਿਉਂਕਿ ਅਗਰ ਵੈਬ ਟੀਵੀ ਵੈਬ ਚੈਨਲ ਨਾ ਹੁੰਦੇ ਤਾਂ ਦੇਸ਼ ਦਾ ਬਹੁਤ ਵੱਡਾ ਮੋਰਚਾ ਜੋ ਕਿਸਾਨ ਮੋਰਚਾ ਸੀ ਉਹ ਫਤਿਹ ਨਹੀਂ ਸੀ ਹੋਣਾ। ਇਹ ਲੋਕਾਂ ਨੇ ਗੋਦੀ ਮੀਡੀਆ ਤਾਂ ਭੱਜ ਜਾਣਾ ਸੀ। ਉੱਥੇ ਸਾਡਾ ਵੈਬ ਚੈਨਲ ਟੀਵੀ ਦਾ ਮੀਡੀਆ ਸੀ, ਉਹ ਖੜ੍ਹ ਕੇ ਹੀ ਉਹਨਾਂ ਨੇ ਪੰਜਾਬ ਦੇ ਦੇਸ਼ ਦੇ ਕਿਸਾਨ ਦੀ ਬਾਂਹ ਫੜੀ ਹੈ ਔਰ ਉਹ ਇੱਕ ਸ਼ਲਾਘਾ ਦੇ ਪਾਤਰ। ਦੂਜੀ ਗੱਲ ਮੈਂ ਕਰਨੀ ਚਾਹੁੰਦਾ, ਠੀਕ ਹੈ ਰਿਪੋਰਟਰ ਗਲਤੀ ਵੀ ਕਰ ਸਕਦਾ, ਸਾਡਾ ਆਪਸ ਵਿੱਚ ਲੱਖ ਵਖਰੇਵੇਂ ਹੋ ਸਕਦੇ ਨੇ, ਸਾਡੇ ਲੱਖ ਵਿਚਾਰਾਂ ਦੀ ਮਤਭੇਦ ਹੋ ਸਕਦੇ ਨੇ, ਪਰੰਤੂ ਚਾਰ ਬੰਦੇ ਇਕੱਠੇ ਹੋ ਕੇ ਕਲੱਬ ਬਣਾ ਕੇ ਬਹਿ ਜਾਂਦੇ ਆ, ਚਾਰ ਬੰਦੇ ਕਲੱਬ ਬਣਾ ਕੇ ਬਹਿ ਜਾਂਦੇ ਆ, ਉਹ ਬਾਕੀਆਂ ਨੂੰ ਚਿੜੀਆਂ ਜਨਾਉ ਸਮਝਦੇ ਆ।
ਜਿਹੜੇ ਬੰਦੇ ਇਹ ਸ਼ਿਕਾਇਤ ਕੀਤੀ, ਮੈਂ ਵੀ ਖਾਸ ਤੌਰ ਜ਼ਿਕਰ ਕਰਨੀ ਚਾਹੁੰਦਾ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਡੀ ਸੀ ਸਾਹਿਬ ਕੋਲ ਪਹੁੰਚ ਕੀਤੀ ਹੈ, ਉਹ ਲੋਕਾਂ ਦਾ ਡੋਪ ਟੈਸਟ ਹੋਣਾ ਜੀ।
ਪ੍ਰੈਸ ਕਲੱਬ ਉਹ ਕੀ ਸਮਾਜ ਲਈ ਜਾਂ ਲੋਕਾਂ ਲਈ ਕੁਝ ਕੰਮ ਕਰਦੇ ਆ?
ਜੀ ਦੇਖੋ, ਕਲੱਬਾਂ ਨੇ ਕੰਮ ਤਾਂ ਕੀ ਕਰਨਾ, ਉਹ ਸਿਰਫ ਅ, ਅਦਾਰਿਆਂ 'ਚ ਜਾ ਕੇ ਪੁਲਿਸ ਦੇ ਟੌਟ ਬਣ ਕੇ, ਪੁਲਿਸ ਦੇ ਕਰਿੰਦੇ ਬਣ ਕੇ ਬਾਕੀਆਂ ਦੀ ਬਦਨਾਮੀ ਕਰਦੇ ਆ ਔਰ ਆਪਣਾ ਤੋਰੀ ਫੁਲਕਾ ਚਲਾਉਂਦੇ ਆ। ਔਰ ਮੈਂ ਇੱਕ ਜ਼ਿਕਰ ਹੋਰ ਵੀ ਕਰਦੇ ਆ, ਵਿਸ਼ੇਸ਼ ਤੌਰ ਤੇ ਜਿਹੜੇ ਰਿਪੋਰਟਰ ਇਹ ਸ਼ਿਕਾਇਤ ਕਰਨ ਗਏ ਨੇ, ਉਹਨਾਂ ਦੇ ਪੁੱਤ ਪੋਤੇ ਵੀ ਕੰਮ ਕਰਦੇ ਆ, ਜਿਹੜੇ ਕਿਤੇ ਫੀਲਡ ਦੇਖੀ ਨਹੀਂ ਕਦੇ ਵੀ। ਕੀ ਉਹ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ ਵੀ ਤੁਸੀਂ ਮੀਡੀਆ 'ਚ ਕੰਮ ਕਰਾਉਂਦੇ ਹੋ, ਆਪਣੇ ਬੱਚਿਆਂ ਤੋਂ ਨਾਂ ਲੈ ਕੇ ਖਬਰਾਂ ਲਵਾਉਂਦੇ ਹੋ, ਤੁਹਾਡੇ ਬੱਚੇ ਕਦੇ ਫੀਲਡ ਕਦੇ ਆਏ ਨਹੀਂ, ਨਾ ਤੁਹਾਨੂੰ ਟਾਈਪ ਕਰਨੀ ਆਉਂਦੀ ਹੈ, ਨਾ ਤੁਹਾਨੂੰ ਲਿਖਣਾ ਆਉਂਦਾ, ਨਾ ਤੁਹਾਨੂੰ ਤੁਹਾਨੂੰ ਗਿਆਨ ਆ ਉਹਨੂੰ।
ਉਹਨਾਂ ਨੂੰ ਵੀ ਕਿਸ ਸ਼੍ਰੇਣੀ 'ਚ ਰੱਖੋਗੇ ਤੁਸੀਂ, ਜਿਹੜਾ ਫੀਲਡ ਕੰਮ ਵੀ ਨਹੀਂ ਕਰਦਾ ਤੇ ਲੋਕੀ ਜਾਣਦੇ ਵੀ ਨਹੀਂ, ਪਤਾ ਵੀ ਹੈ ਨਹੀਂ ਕਿ ਸਿਰਫ ਨਾਂ ਹੀ ਪਾਇਆ ਜਾਂਦਾ?
ਮੈਂ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾ, ਉਹਨਾਂ ਨੂੰ ਸ਼ਰਮ ਆਪ ਆਉਣੀ ਚਾਹੀਦੀ ਹੈ। ਅਗਰ ਮੈਂ ਸ਼ਬਦ ਵਰਤਾਂਗਾ ਤਾਂ ਮੇਰਾ ਤੇ ਉਹਨਾਂ ਵਿੱਚ ਕੋਈ ਜਿਹੜਾ ਫਰਕ ਹੈ ਉਹ ਨਹੀਂ ਰਹੇਗਾ। ਇਸ ਕਰਕੇ ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ ਕਹੂੰਗਾ। ਮੈਂ ਇਹੀ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਸੰਕੋਚ ਕਰਕੇ ਹੀ ਆਪਣੇ ਭਾਈਚਾਰੇ ਨੂੰ ਬਦਨਾਮ ਕਰਨ ਤੋਂ ਰੋਕਿਆ ਜਾਵੇ।
ਮੁੱਦਤ ਦੀ ਕਿੰਨਾ ਕੁ ਸੋਸ਼ਲ ਮੀਡੀਆ ਦੀ ਪਾਵਰ ਸਮਝਦੇ ਹੋ ਵੀ ਕਿੰਨਾ ਕੁ ਇਹ ਲਾਹੇਵੰਦ ਹੈਗਾ ਅੱਜ ਲੋਕਾਂ ਦੀ ਗੱਲ ਲੋਕਾਂ ਤੱਕ ਪਹੁੰਚਾਉਣ ਲਈ?
ਦੇਖੋ, ਜਿਹੜਾ ਸੋਸ਼ਲ ਮੀਡੀਆ ਦਾ ਟਾਈਮ ਆ ਜੀ, ਪਹਿਲੀ ਗੱਲ ਤਾਂ ਜਿਹੜੀ ਪਾਬੰਦੀ ਦੀ ਗੱਲ ਉੱਠੀ ਆ ਜਾਂ ਕਿਹਾ ਜਾਂਦਾ, ਅਗਰ ਸੋਸ਼ਲ ਮੀਡੀਆ ਇਹ ਸੋਸ਼ਲ ਲੋਕਾਂ ਦਾ ਮੀਡੀਆ ਜਿੱਥੇ ਹਰ ਬੰਦਾ ਆਪਣੀ ਆਵਾਜ਼ ਪਹੁੰਚਾ ਸਕਦਾ, ਪਰ ਮੈਂ ਉਹਨਾਂ ਲੋਕਾਂ ਦੀ ਬਾ ਦਿਲੋਂ ਤਾਰੀਫ ਕਰੂੰਗਾ ਜਿਨ੍ਹਾਂ ਨੇ ਉਪਰਾਲਾ ਕੀਤਾ ਮਾਨਯੋਗ ਡੀਸੀ ਸਾਹਿਬ ਨੂੰ ਸ਼ਿਕਾਇਤ ਕਰਨ ਦਾ ਜਾਂ ਬੇਨਤੀ ਪੱਤਰ ਦੇਣ ਦਾ ਕਿ ਕੁਝ ਸਮਾਜ ਦੇ ਵਿੱਚ ਦੇਖੋ, ਜੇ ਤੁਸੀਂ ਗੱਲ ਕਰੋ ਕੱਲੇ ਸੋਸ਼ਲ ਮੀਡੀਆ 'ਚ ਇਹੋ ਜਿਹੇ ਅਖੌਤੀ, ਇਹੋ ਜਿਹੇ ਧੋਖੇਬਾਜ਼ ਜਾਂ ਲੁਟੇਰੇ ਜਾਂ ਬਲੈਕਮੇਲਰ ਨੇ, ਤਾਂ ਮੈਂ ਉਸ ਗੱਲ ਨਾਲ ਸਹਿਮਤ ਨਹੀਂ ਹੈਗਾ। ਪ੍ਰਿੰਟ ਮੀਡੀਆ 'ਚ ਵੀ ਨੇ, ਚੰਗੇ ਨੈਸ਼ਨਲ ਨਿਊਜ਼ ਚੈਨਲ ਨੇ ਜਿਹੜੇ, ਉਹਨਾਂ 'ਚ ਵੀ ਇਹ ਲੋਕ ਸ਼ਾਮਲ ਨੇ। ਪਰ ਸਵਾਲ ਇਹ ਆ ਕਿ ਚਲੋ ਇਸ ਸੰਸਥਾ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਪਰ ਹਮੇਸ਼ਾ ਅਕਸਰ ਹੁੰਦਾ ਕੀ ਆ ਕਿ ਲੋਕ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਭੁੱਲ ਜਾਂਦੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਓਪਨ ਚੈਲੰਜ ਕਰਦਾ ਉਹਨਾਂ ਬੰਦਿਆਂ ਨੂੰ। ਚਲੋ ਸਾਡੇ ਸਮਾਜ ਦੇ ਵਿੱਚ ਕੌਲੀ ਚੱਟ ਕੁਛ ਕੁ ਹੈਗੇ ਨੇ ਜਿਹੜੇ ਪੰਜ ਸੌ, ਦੋ ਸੌ, ਹਜ਼ਾਰ ਪਿੱਛੇ ਜੀਭ ਲਟਕਾ ਕੇ ਚਲੇ ਜਾਂਦੇ ਨੇ, ਸ਼ਾਇਦ ਉਹਨਾਂ ਦਾ ਤਜਰਬਾ ਘੱਟ ਹੋਊਗਾ। ਮੈਨੂੰ ਚੌਵੀ ਸਾਲ ਦੇ ਕੈਰੀਅਰ ਦੇ ਵਿੱਚ ਮੈਂ ਓਪਨ ਚੈਲੰਜ ਕਰਦਾ ਉਹਨਾਂ ਪੰਜ ਚਾਰ ਬੰਦਿਆਂ ਨੂੰ ਕਿ ਮੁਦਤ ਮਹਿੰਦਰਾ ਚੈਲੰਜ ਕਰਦਾ ਸੋਸ਼ਲ ਮੀਡੀਆ ਤੇ, ਮੈਂ ਵੈਬ ਚੈਨਲ ਚਲਾਉਣਾ, ਵੀ ਮੈਨੂੰ ਸਾਬਤ ਕਰਨ ਮੈਨੂੰ ਪੰਜ ਰੁਪਏ ਦਿੱਤੇ ਹੋਏ। ਐਡ ਲੈਣਾ ਸਾਡਾ ਮੌਲਿਕ ਅਧਿਕਾਰ ਆ, ਐਡ ਪਿੱਛੇ ਅਸੀਂ ਕੰਮ ਕਰਦੇ ਆ, ਅਸੀਂ ਐਡ ਲੈਣੇ ਵੀ ਆ, ਪਰ ਓਪਨ ਚੈਲੰਜ ਐਕਸੈਪਟ ਕਰਕੇ ਸਾਬਤ ਕਰਕੇ ਚੱਲੋ। ਤੇ ਇਹਨਾਂ ਨੂੰ ਮੈਂ ਡਬਲ ਬੇਨਤੀ ਕਰੂੰਗਾ ਵੀ ਵਾਕਈ ਜਿਗਰੇ ਦਾ ਕੰਮ ਕੀਤਾ ਜੇ ਪਿਓ ਦੇ ਪੁੱਤੋ, ਤੁਹਾਡੇ ਕੋਲ ਕੋਈ ਹੈਗਾ ਬੰਦਾ ਇਹੋ ਜਿਹਾ, ਮੈਂ ਜਾਂ ਮੇਰਾ ਸਾਥੀ, ਤਾਂ ਆਜੋ ਮੈਦਾਨ 'ਚ, ਕਰੋ ਸਾਬਤ, ਜੁੱਤੀ ਸਾਡੀ ਸਿਰ ਉਹਦਾ।
ਤੁਹਾਡੇ ਨਾਲ ਖੜਾ
ਨਹੀਂ ਫਿਰ ਜਵਾਬ ਦੇਣ ਨੂੰ ਅਸੀਂ ਵੀ ਤਿਆਰ ਆ, ਚਾਹੇ ਅਸੀਂ ਵੈੱਬ ਚੈਨਲ ਵਾਲੇ ਆ, ਮੈਂ ਵੈੱਬ ਦੇ ਨਾਲ ਨਾਲ ਪ੍ਰਿੰਟ ਮੀਡੀਆ ਨਾਲ ਜੁੜਿਆ ਹੋਇਆ, ਨੈਸ਼ਨਲ ਨਿਊਜ਼ਪੇਪਰ ਨਾਲ ਜੁੜਿਆ ਹੋਇਆ ਵਾ। ਪਰ ਸਵਾਲ ਇਹ ਆ ਵੀ ਆਪਣੇ ਆਪ ਨੂੰ ਬੇਦਾਗ ਸਾਬਤ ਕਰਨ ਲਈ ਜ਼ਰੂਰੀ ਨਹੀਂ ਹੁੰਦਾ ਦੂਸਰੇ ਦੇ ਕੱਪੜਿਆਂ ਤੇ ਕਿੱਚੜ ਪਾਈਏ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ ਵੀ ਤੁਸੀਂ ਵਾਕਈ ਇਮਾਨਦਾਰ ਹੋ, ਫਿਰ ਮੇਰੇ ਵੱਲੋਂ ਤੁਹਾਨੂੰ ਦਿਲੋਂ ਸਲਾਮ ਆ ਤੇ ਮੈਂ ਤੁਹਾਡੇ ਨਾਲ ਆ।
ਘਰ ਮਿਲਿਆ ਵੀ ਉਹ ਆਪਣੀ ਗੱਲ ਕਹਿ ਸਕਦਾ ਹੈ। ਇਹ ਜਿਹੜੀਆਂ ਕੰਪਲੇਂਟਾਂ ਨੇ, ਇਹ ਇਦਾਂ ਆਵਾਜ਼ ਬੰਦ ਕਰਨ ਦਾ ਜ਼ਰੀਆ ਤਾਂ ਨਹੀਂ ਬਣ ਰਿਹਾ?
ਅ, ਬਿਲਕੁਲ ਜੀ, ਜਿਹੜਾ ਸੋਸ਼ਲ ਮੀਡੀਆ ਚਾਹੇ ਪ੍ਰਿੰਟ ਮੀਡੀਆ, ਇਹ ਤੁਹਾਡਾ ਜਿਹੜਾ ਫੰਡਾਮੈਂਟਲ ਰਾਈਟ ਆ, ਰਾਈਟ ਟੂ ਐਕਸਪ੍ਰੈਸ਼ਨ। ਤੁਸੀਂ ਆਪਣੇ ਵਿਚਾਰ ਨੇ, ਆਪਣੇ ਆਈਡੀਆਜ਼ ਨੇ, ਆਪਣੇ ਓਪੀਨੀਅਨਸ ਨੇ, ਤੁਸੀਂ ਉਹਨੂੰ ਐਕਸਪ੍ਰੈਸ ਕਰ ਸਕਦੇ ਹੋ, ਤੁਸੀਂ ਉਹਨੂੰ ਵਿਅਕਤ ਕਰ ਸਕਦੇ ਹੋ। ਕੰਡੀਸ਼ਨ ਇਹ ਹੈ ਕਿ ਇਹਦੇ ਕੋਈ ਰੂਲਸ ਨੇ, ਇਹਦੇ ਕੋਈ ਪ੍ਰਿੰਸੀਪਲਸ ਨੇ, ਇਹਦੀਆਂ ਕੋਈ ਇਥਿਕਸ ਨੇ ਇਹਦੀਆਂ, ਉਹ ਤੁਹਾਨੂੰ ਫਾਲੋ ਕਰਨੀਆਂ ਪੈਣਗੀਆਂ। ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Charity begins at the home", ਵੀ ਜਿਹੜੀ ਆ ਸਫਾਈ ਜਦੋਂ ਕਰਨੀ ਆ ਤਾਂ ਆਪਦੇ ਪੀੜ੍ਹੀ ਥੱਲੇ ਤੁਸੀਂ ਸੋਟਾ ਤੁਹਾਨੂੰ ਫੇਰਨਾ ਚਾਹੀਦਾ। ਦੇਖੋ, ਚਾਹੇ ਪ੍ਰਿੰਟ ਮੀਡੀਆ ਚਾਹੇ ਸੋਸ਼ਲ ਮੀਡੀਆ, ਜਿਹੜੇ ਗਲਤ ਅਨਸਰ ਨੇ ਜਿਹੜੇ, ਉਹ ਕਿਸੇ ਵੀ ਉਹ 'ਚ ਹੋ ਸਕਦੇ ਨੇ। ਅਸੀਂ ਹੁਣ ਜ਼ਿਆਦਾਤਰ ਜਿਹੜੇ ਅਸੀਂ ਇੱਥੇ ਖੜੇ ਆ, ਪੱਤਰਕਾਰ ਖੜੇ ਆ ਇੱਥੇ, ਅਸੀਂ ਸੋਸ਼ਲ ਮੀਡੀਆ ਵੈਬ ਚੈਨਲ ਵੀ ਚਲਾਉਂਦੇ ਆ, ਪਲੱਸ ਅਸੀਂ ਜੋ ਪ੍ਰਿੰਟ ਮੀਡੀਆ।
ਦੇਖੋ, ਜੋ ਪੱਤਰਕਾਰ ਹੁੰਦਾ, ਚਾਹੇ ਉਹ ਵੈੱਬ ਚੈਨਲ ਵਾਲਾ ਹੋਵੇ, ਚਾਹੇ ਉਹ ਪ੍ਰਿੰਟ ਮੀਡੀਆ ਵਾਲਾ ਹੋਵੇ, ਇਹ ਸਮਾਜ ਦਾ ਆਈਨਾ ਹੁੰਦਾ। ਜੋ ਸਮਾਜ ਵਿੱਚ ਅਸੀਂ ਦੇਖਦੇ ਹਾਂ, ਜੋ ਅਸੀਂ ਸੁਣਦੇ ਹਾਂ, ਅਸੀਂ ਉਹੀ ਬਿਆਨ ਕਰਨਾ ਹੁੰਦਾ। ਜੋ ਇਹ ਗੱਲ ਕਹੀ ਗਈ ਹੈ ਕਿ ਪੱਤਰਕਾਰ ਬਲੈਕਮੇਲਰ ਨੇ, ਬਲੈਕਮੇਲਰ ਜਿਹੜੇ ਹੈਣਗੇ ਉਹਨਾਂ ਦਾ ਨਾਂ ਲਿਆ ਜਾਵੇ। ਨਾਂ ਅਸੀਂ ਲੈਂਦੇ ਨਹੀਂ, ਇੱਕੋ ਰੱਸੇ ਸਾਰਿਆਂ ਨੂੰ ਬੰਨ੍ਹੀ ਜਾਂਦੇ ਹਾਂ ਅਸੀਂ। ਉਹ ਇੱਕ ਕਹਾਵਤ ਆ ਕਿ ਪਹਿਲਾਂ ਉਹ ਪੱਥਰ ਮਾਰੇ ਜਿਸ 'ਤੇ ਕੋਈ ਦਾਗ ਨਾ ਹੋਵੇ। ਅਸੀਂ ਪੱਤਰਕਾਰੀ ਕਰਦੇ ਨੂੰ ਪੱਚੀ ਸਾਲ ਦੇ ਕਰੀਬ ਹੋ ਗਏ, ਅੱਜ ਤੱਕ ਕੋਈ ਦੋਰਾਹਾ ਸ਼ਹਿਰ ਅਤੇ ਇਲਾਕੇ ਵਿੱਚ ਵੀ ਬੰਦਾ ਕਹਿ ਦੇਵੇ ਵੀ ਇਹਨੇ ਸਾਤੋਂ ਪੰਜ ਪੈਸੇ ਲਏ ਹੋਣ, ਅਸੀਂ ਉਹਨਾਂ ਦੇ ਦੇਣਦਾਰ ਹੋਵਾਂਗੇ। ਔਰ ਜੋ ਨਾਂ ਲੈ ਲੈ ਤਾਂ ਲੈਂਦੇ ਨਹੀਂ ਹੈ ਕਿਸੇ ਦਾ, ਔਰ ਉਹ ਆਪਣੀਆਂ ਜਥੇਬੰਦੀਆਂ ਬਣਾ ਕੇ ਜਥੇਬੰਦੀਆਂ ਬਣਾ ਕੇ ਔਰ ਉਹ ਦਬਾਅ ਬਣਾਉਂਦੇ ਨੇ ਪ੍ਰਸ਼ਾਸਨ 'ਤੇ। ਇਹ ਜਥੇਬੰਦੀਆਂ ਜੋ ਪੱਤਰਕਾਰਾਂ ਦੀਆਂ ਹਨ, ਪ੍ਰੈਸ ਕਲੱਬਾਂ, ਇਹਨਾਂ 'ਤੇ ਵੀ ਸ਼ਿਕੰਜਾ ਕੱਸਣਾ ਚਾਹੀਦਾ ਹੈ। ਪੱਤਰਕਾਰਾਂ ਦੀ ਪਹਿਚਾਣ ਹੋਣੀ ਚਾਹੀਦੀ ਹੈ ਵੀ ਕਿਹੜੇ ਅਖਬਾਰ ਦਾ ਹੈ, ਕਿਹੜੇ ਕਿਸ ਦਾ ਹੈ। ਜੋ ਸੋਸ਼ਲ ਮੀਡੀਆ 'ਤੇ ਕੁਛ ਚੱਲਦਾ ਹੈ ਸਿਸਟਮ ਵੈਬ ਦਾ, ਉਹ ਵੀ ਇੱਕ ਮਹੱਤਵਪੂਰਨ ਹਿੱਸਾ ਹੈ, ਕਿਉਂਕਿ ਉਹ ਵੀ ਇੱਕ ਜਨਤਾ ਤੱਕ ਆਵਾਜ਼ ਪਹੁੰਚਦੀ ਹੈ। ਪਰ ਜੋ ਬਲੈਕਮੇਲਰ ਕਹਿਣਾ, ਇਹ ਨਿਹਾਇਤ ਘਟੀਆ ਕਾਰਵਾਈ ਹੈ। ਇਸ 'ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਜੋ ਪੱਤਰਕਾਰ ਕਿਸੇ ਗਲਤ ਕੰਮ 'ਤੇ ਪਰਦਾ ਪਾਉਂਦਾ ਹੈ, ਉਸ ਨੂੰ ਉਜਾਗਰ ਕਰੇ। ਬਲੈਕਮੇਲਰ ਉਹ ਹੁੰਦਾ ਹੈ ਜੋ ਕਿਸੇ ਦੇ ਲੈ ਦੇ ਕੇ ਆਪਣਾ ਕੋਈ ਵਿੱਚ ਹਿੱਸਾ ਰੱਖ ਕੇ ਉਹ ਗੱਲ ਨੂੰ ਛੁਪਾਉਂਦਾ ਹੈ। ਉਹਦੇ ਨਾਲ ਕੀ ਹੁੰਦਾ ਕਿ ਇਨਸਾਫ ਦੱਬਿਆ ਜਾਂਦਾ ਹੈ, ਜੋ ਝੂਠ ਹੈ ਉੱਭਰਦਾ ਹੈ। ਕਿ ਜਿਨ੍ਹਾਂ ਲੋਕਾਂ ਨੇ ਜਾ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਹੈ, ਕੁਛ ਉਹਨਾਂ ਬਾਰੇ ਵੀ ਪ੍ਰਸ਼ਾਸਨ ਸੋਚੇ। ਠੀਕ ਹੈ, ਆਵਾਜ਼ ਚੱਕਣੀ ਚਾਹੀਦੀ ਹੈ, ਪਰ ਆਵਾਜ਼ ਉਹ ਚੱਕੇ ਜੋ ਆਪ ਦਾਗਦਾਰ ਨਾ ਹੋਵੇ।